ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਲੈਂਸ ਨਾਇਕ ਕਰਮ ਸਿੰਘ, ਪਰਮਵੀਰ ਚੱਕਰ ਵਿਜੇਤਾ ਬਾਰੇ। ਇਹਨਾਂ ਦਾ ਜਨਮ ਪੰਦਰਾਂ ਸਤੰਬਰ ਉੱਨੀ ਸੌ ਪੰਦਰਾਂ ਨੂੰ ਬਰਨਾਲੇ ਡਿਸਟ੍ਰਿਕਟ ਦੇ ਪਿੰਡ ਸਹਾਣਾ ਦੇ ਵਿੱਚ ਹੁੰਦਾ ਜੀ। ਪਿਤਾ ਦਾ ਨਾਮ ਸਰਦਾਰ ਉੱਤਮ ਸਿੰਘ, ਕਿਸਾਨੀ ਕਰਦੇ ਸਨ। ਇਹਨਾਂ ਦੇ ਜਿਹੜੀ ਮੁੱਢਲੀ ਸਿੱਖਿਆ ਹੈ, ਉਹ ਪਿੰਡ ਦੇ ਵਿੱਚੋਂ ਹੀ ਲਈ ਔਰ ਪਿੰਡ ਦੇ ਵਿੱਚ ਦੋ ਤਿੰਨ ਬਜ਼ੁਰਗ ਐਸੇ ਸਨ ਜੋ ਕਿ ਵਰਲਡ ਵਾਰ ਵਨ ਦੇ ਵਿੱਚ ਲੜੇ ਹੋਏ ਸਨ। ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ, ਉਹਨਾਂ ਦੀਆਂ ਕਹਾਣੀਆਂ ਸੁਣ ਕੇ ਫੌਜ ਵਿੱਚ ਭਰਤੀ ਹੋਣ ਦਾ ਮਨ ਬਣਾਇਆ ਔਰ ਉੱਨੀ ਸੌ ਇਕਤਾਲੀ ਨੂੰ ਫੌਜ ਦੇ ਵਿੱਚ ਭਰਤੀ ਹੋ ਜਾਂਦੇ ਨੇ। ਟ੍ਰੇਨਿੰਗ ਤੋਂ ਬਾਅਦ ਫਸਟ ਸਿੱਖ ਦੇ ਵਿੱਚ ਆਪਣੀ ਨੌਕਰੀ ਸ਼ੁਰੂ ਕਰਦੇ ਨੇ ਜੀ। ਔਰ ਉਸ ਟਾਈਮ ਵਰਲਡ ਵਾਰ ਟੂ ਵੀ ਚੱਲ ਰਹੀ ਸੀਗੀ। ਯੂਨਿਟ ਬਰਮਾ ਦੇ ਵਿੱਚ ਜਾਂਦੀ ਹੈ। ਬਰਮਾ ਦੇ ਵਿੱਚ ਇੱਕ ਐਡਮਨ ਬਾਕਸ ਨਾਮ ਦੀ ਜਗ੍ਹਾ ਦੇ ਉੱਤੇ ਲੜਾਈ ਹੁੰਦੀ ਹੈ। ਲੜਾਈ ਦੇ ਵਿੱਚ ਵਿਖਾਈ ਹੋਈ ਬਹਾਦਰੀ ਕਰਕੇ ਕਰਮ ਸਿੰਘ ਹੋਣਾਂ ਨੂੰ ਮਿਲਟਰੀ ਮੈਡਲ ਦੇ ਨਾਲ ਨਾਮ ਨਾਲ ਵੀ ਸਨਮਾਨਿਤ ਕੀਤਾ ਜਾਂਦਾ ਜੀ। ਕਰਮ ਸਿੰਘ ਜੀ ਆਪਣੀ ਬਟਾਲੀਅਨ ਦੇ ਵਿੱਚ ਇੱਕ ਇਮਾਨਦਾਰ, ਸਾਰਿਆਂ ਦੀ ਇੱਜ਼ਤ ਕਰਨ ਵਾਲੇ ਔਰ ਹਸਮੁਖ ਸੁਭਾਅ ਦੇ ਸੈਨਿਕ ਵਜੋਂ ਜਾਣੇ ਜਾਂਦੇ ਸਨ। ਉੱਨੀ ਸੌ ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੁੰਦਾ ਹੈ ਔਰ ਅਠਤਾਲੀ ਦੇ ਵਿੱਚ ਸਾਡਾ ਰੌਲਾ ਸ਼ੁਰੂ ਹੋ ਜਾਂਦਾ ਜੀ ਪਾਕਿਸਤਾਨ ਦੇ ਨਾਲ ਕਸ਼ਮੀਰ ਦਾ। ਔਰ ਇਹ ਕਸ਼ਮੀਰ ਦੀ ਪਹਿਲੀ ਲੜਾਈ ਜਿਹੜੀ ਹੈ, ਸਭ ਤੋਂ ਪਹਿਲਾਂ ਫਸਟ ਸਿੱਖ ਹੀ ਉੱਥੇ ਜਾ ਗਈ ਸੀਗੀ ਔਰ ਉਹਨੇ ਉਹ ਲੜਾਈ ਜਿਹੜੀ ਹੈ ਉਹ ਲੜੀ ਹੈ। ਜਦੋਂ ਪਸ਼ਤੂਨ ਕਬਾਇਲੀ ਜਿਹੜੇ ਨੇ, ਇਹਨਾਂ ਨੇ ਬਾਰਡਰ ਪਾਰ ਕਰਕੇ ਵਾਪਸ ਇਨ ਆਪਣੇ ਇੰਡੀਆ ਵਾਲੇ ਕਸ਼ਮੀਰ ਦੇ ਵਿੱਚ ਆਉਂਦੇ ਨੇ, ਤਾਂ ਆ ਕੇ ਕੁਪਵਾੜਾ ਬਾਰਡਰ ਦੇ ਨਾਲ ਨਾਲ ਤਿਥਵਾਲ ਪਿੰਡ ਪੈਂਦਾ ਜੀ, ਜਾਂ ਕਹਿ ਲਓ ਕੁਛ ਤਿਥਵਾਲ ਦਾ ਇਲਾਕਾ ਸੀਗਾ, ਉਹਦੇ ਉੱਤੇ ਕਬਜ਼ਾ ਕਰ ਲਿਆ। ਤੇਈ ਮਈ ਉੱਨੀ ਸੌ ਅਠਤਾਲੀ ਨੂੰ ਭਾਰਤੀ ਫੌਜ ਨੇ ਵਾਪਸ ਇਹਨਾਂ ਇਲਾਕਿਆਂ ਦੇ ਉੱਤੇ ਕਬਜ਼ਾ ਕੀਤਾ ਔਰ ਪਾਕਿਸਤਾਨ ਫੌਜ ਨੇ ਜਵਾਬੀ ਹਮਲਾ ਕੀਤਾ। ਜਿਹੜੀ ਭਾਰਤੀ ਫੌਜ ਸੀਗੀ, ਉਸ ਟਾਈਮ ਦੇ ਉੱਤੇ ਇਸ ਸਥਿਤੀ ਦੇ ਵਿੱਚ ਨਹੀਂ ਸੀਗੀ ਕਿ ਉੱਥੇ ਕਬਜ਼ਾ ਬਣਾਈ ਰੱਖ ਸਕੇ। ਇਸ ਲਈ ਇਹਨਾਂ ਨੇ ਤਿਤਵਾਲ ਰਿਜ ਜਿਹੜਾ ਹੈ ਉਹ ਛੱਡ ਕੇ ਉਸ ਤੋਂ ਪਿੱਛੇ ਹੋ ਕੇ ਆਪਣੀ ਜਗ੍ਹਾ ਦੇ ਉੱਤੇ ਬੈਠੇ ਨੇ।
ਔਰ ਤੇਰਾਂ ਅਕਤੂਬਰ ਨੂੰ ਪਾਕਿਸਤਾਨ ਫੌਜ ਜਿਹੜੀ ਹੈ ਦੁਬਾਰਾ ਇੱਕ ਵੱਡਾ ਹਮਲਾ ਕਰਦੀ ਹੈ। ਇਹ ਹਮਲਾ ਉਹ ਜੋ ਤਿਥਵਾਲ ਜਿਹੜੀ ਜਗ੍ਹਾ ਸੀਗੀ, ਤਿਥਵਾਲ ਰਿਜ ਦੇ ਨਾਲ ਨਾਲ ਉਸਦੇ ਖੱਬੇ ਪਾਸੇ ਜਿਹੜੀ ਦੱਖਣ ਦੇ ਵਿੱਚ ਇੱਕ ਰਿਸ਼ਮਾਰ ਗਲੀ ਸੀਗੀ ਉੱਤੇ, ਔਰ ਪੱਛਮ ਦੇ ਵਿੱਚ, ਨਹੀਂ ਸੌਰੀ, ਪੂਰਬ ਦੇ ਵਿੱਚ ਜਿਹੜੀ ਸੀਗੀ ਨਸਤਾਚੁਰ ਗਲੀ ਜਾਂ ਨਸਤਾਚੁਰ ਦਲਾ ਦਰਾ ਕਹਿੰਦੇ ਜੀ ਉਹਨੂੰ, ਉਹਨਾਂ ਦੇ ਉੱਤੇ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਸੀਗਾ। ਜਿਹੜੀ ਰਿਸ਼ਮਾਰ ਗਲੀ ਹੈ, ਰਿਸ਼ਮਾਰ ਗਲੀ ਦੇ ਉੱਤੇ ਇੱਕ ਪੋਸਟ ਦੇ ਉੱਤੇ ਲਾਂਸ ਨਾਇਕ ਕਰਮ ਸਿੰਘ ਜਿਹੜੇ ਨੇ ਇਹ ਆਪਣੀ ਪਲਟੂਨ, ਆਪਣੇ ਸੈਕਸ਼ਨ ਦੀ ਕਮਾਂਡ ਕਰ ਰਹੇ ਸੀਗੇ। ਭਾਵੇਂ ਉਸ ਟਾਈਮ ਦੇ ਉੱਤੇ ਪਾਕ ਫੌਜ ਦੀ ਗਿਣਤੀ ਜ਼ਿਆਦਾ ਸੀਗੀ, ਪਰ ਫਿਰ ਵੀ ਲਾਂਸ ਨਾਇਕ ਕਰਮ ਸਿੰਘ ਦੀ ਸੈਕਸ਼ਨ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਗੋਲੀਬਾਰੀ ਹੋਈ, ਹਮਲਾ ਨਾਕਾਮ ਕੀਤਾ ਗਿਆ। ਪਾਕ ਫੌਜ ਨੇ ਦੂਸਰਾ ਹਮਲਾ ਕੀਤਾ, ਦੂਸਰਾ ਹਮਲਾ ਵੀ ਨਾਕਾਮ ਕੀਤਾ ਗਿਆ। ਜਦੋਂ ਇਹ ਹਮਲਾ ਨਾਕਾਮ ਹੁੰਦਾ ਹੈ, ਫੌਜ ਵਾਪਸ ਜਾਂਦੀ ਹੈ ਅਤੇ ਗਿਣਤੀ ਮਿਣਤੀ ਤੋਂ ਬਾਅਦ ਜਦੋਂ ਲਾਂਸ ਨਾਇਕ ਕਰਮ ਸਿੰਘ ਦੇਖਦਾ ਹੈ ਕਿ ਉਹਨਾਂ ਦੀ ਸੈਕਸ਼ਨ ਦੇ ਕੁਛ ਬੰਦੇ ਤਾਂ ਵਿਚਾਰੇ ਜ਼ਖਮੀ ਹੋ ਗਏ ਨੇ, ਇੱਕ ਦੋ ਬੰਦੇ ਸ਼ਹੀਦ ਹੋਏ ਨੇ ਔਰ ਲਾਂਸ ਨਾਇਕ ਕਰਮ ਸਿੰਘ ਵੀ ਕਾਫੀ ਜ਼ਖਮੀ ਹੋ ਗਏ ਸੀਗੇ ਆਪ ਵੀ। ਇਹਨਾਂ ਨੂੰ ਹੁਕਮ ਚਾਹੇ ਮਿਲਿਆ ਕਿ ਤੁਸੀਂ ਇਹ ਪੋਸਟ ਛੱਡ ਦਿਓ, ਪਿੱਛੇ ਆਪਣੇ ਹੈੱਡਕੁਆਟਰ ਦੇ ਵਿੱਚ ਜਾਓ, ਪਰ ਲਾਂਸ ਨਾਇਕ ਕਰਮ ਸਿੰਘ ਨੇ ਪੋਸਟ ਛੱਡਣੀ ਮੁਨਾਸਬ ਨਹੀਂ ਸਮਝੀ ਔਰ ਲੜਨ ਦਾ ਫੈਸਲਾ ਕੀਤਾ। ਉਸ ਰਾਤ, ਇੱਕ ਰਾਤ ਦੇ ਵਿੱਚ ਤੁਸੀਂ ਇਹ ਦੇਖ ਲਓ ਕਿ ਦੁਸ਼ਮਣ ਨੇ ਅੱਠ ਹਮਲੇ ਕੀਤੇ ਔਰ ਅੱਠ ਦੇ ਅੱਠ ਹਮਲੇ ਹੀ ਲਾਂਸ ਨਾਇਕ ਕਰਮ ਸਿੰਘ ਔਰ ਉਹਦੇ ਸਾਥੀਆਂ ਨੇ ਉਹ ਨਾਕਾਮ ਕੀਤੇ। ਇਹਨਾਂ ਹਮਲਿਆਂ ਦੇ ਵਿੱਚ ਬੈਨਟ ਦੇ ਨਾਲ ਵੀ ਲੜਾਈ ਲੜੀ ਗਈ। ਲਾਂਸ ਨਾਇਕ ਕਰਮ ਸਿੰਘ ਕੋ ਸਿਰਫ ਜਾਂ ਬੈਨਟ ਬਚੇ ਜਾਂ ਗ੍ਰਨੇਡ ਬਚੇ, ਗ੍ਰਨੇਡ ਦੇ ਨਾਲ ਵੀ ਲੜਾਈ ਲੜੀ ਗਈ ਔਰ ਦਿਨ ਚੜ੍ਹਦੇ ਤੱਕ ਦੁਸ਼ਮਣ ਨੂੰ ਰੋਕਿਆ ਗਿਆ। ਇਹਨਾਂ ਹਮਲਿਆਂ ਦੇ ਦੌਰਾਨ ਕੀਤੀ ਹੋਈ ਵਧੀਆ ਕਮਾਂਡ, ਆਪਣੇ ਜ਼ਖਮੀ ਸਾਥੀਆਂ ਦੀ ਸਾਂਭ ਸੰਭਾਲ ਔਰ ਦੁਸ਼ਮਣ ਦੇ ਕੀਤੇ ਨਾਕਾਮ ਹਮਲਿਆਂ ਕਰਕੇ ਗੌਰਮੈਂਟ ਨੇ ਲਾਂਸ ਨਾਇਕ ਕਰਮ ਸਿੰਘ ਨੂੰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਉਸ ਤੋਂ ਬਾਅਦ ਲਾਂਸ ਨਾਇਕ ਕਰਮ ਸਿੰਘ ਆਪਣੀ ਡਿਊਟੀ ਜਿਹੜੀ ਹੈ ਉਹ ਜਾਰੀ ਰੱਖਦੇ ਨੇ, ਆਪਣੀ ਨੌਕਰੀ ਜਿਹੜੀ ਜਾਰੀ ਰੱਖਦੇ ਨੇ ਔਰ ਦਸ ਜਨਵਰੀ ਉੱਨੀ ਸੌ ਸਤਵੰਜਾ ਨੂੰ ਲਾਂਸ ਨਾਇਕ ਕਰਮ ਸਿੰਘ ਜਿਹੜੇ ਨੇ ਇਹ ਪ੍ਰਮੋਸ਼ਨ ਹਾਸਲ ਕਰਦਿਆਂ ਹੋਇਆਂ ਨਾਇਬ ਸੂਬੇਦਾਰ ਬਣਦੇ ਨੇ। ਉਸ ਤੋਂ ਬਾਅਦ ਇੱਕ ਮਾਰਚ ਉੱਨੀ ਸੌ ਚੌਂਹਠ ਨੂੰ ਇਹ ਸੂਬੇਦਾਰ ਬਣਦੇ ਨੇ।
ਔਰ ਸੂਬੇਦਾਰ ਮੇਜਰ ਬਣਦੇ ਨੇ। ਛੱਬੀ ਜਨਵਰੀ ਉੱਨੀ ਸੌ ਉਣਹੱਤਰ ਨੂੰ ਸੂਬੇਦਾਰ ਮੇਜਰ ਤੋਂ ਆਰਨਰੀ ਪ੍ਰਮੋਟ ਹੋ ਕੇ ਇੱਕ ਕੈਪਟਨ ਬਣਦੇ ਨੇ ਔਰ ਸਤੰਬਰ ਉੱਨੀ ਸੌ ਉਣਹੱਤਰ ਦੇ ਵਿੱਚ ਇੱਕ ਆਨਰਰੀ ਕੈਪਟਨ ਰਿਟਾਇਰ ਹੁੰਦੇ ਨੇ। ਰਿਟਾਇਰ ਹੋ ਕੇ ਆਪਣੇ ਪਿੰਡ ਹੀ ਆਪਣਾ ਅਗਲਾ ਜੀਵਨ ਸ਼ੁਰੂ ਕਰਦੇ ਨੇ ਜੀ ਇਹ। ਔਰ ਵੀਹ ਜਨਵਰੀ ਉੱਨੀ ਸੌ ਤਰਵੰਜਾ ਨੂੰ ਪਿੰਡ ਸੋਹਾਣਾ ਦੇ ਵਿੱਚ ਹੀ ਲੈਂਸ ਨਾਇਕ ਕਰਮ ਸਿੰਘ ਜਿਹੜੇ ਨੇ, ਇਹ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਚਲੇ ਜਾਂਦੇ ਨੇ। ਇਹ ਸੀ ਜੀ ਸਾਡੀ ਪਰਮਵੀਰ ਚੱਕਰ ਵਿਜੇਤਾ ਲੈਂਸ ਨਾਇਕ ਕਰਮ ਸਿੰਘ ਜੀ ਦੇ ਬਾਰੇ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਹੋਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।